ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। MalkitMohar vlog ਵਿੱਚ ਤੁਹਾਡਾ ਸਵਾਗਤ ਹੈ। ਪਰਮਾਤਮਾ ਕਰੇ ਤੁਸੀਂ ਸਭ ਠੀਕ ਹੀ ਹੋਵੋ, ਚੜ੍ਹਦੀ ਕਲਾ 'ਚ ਹੋਵੋ। ਸਾਡੇ ਆਂਹਦੇ ਵੀ ਕੁਦਰਤ ਦੇ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। 2 ਘੰਟੇ ਬਾਰਿਸ਼ ਪਈ ਆ ਤੇ ਪਾਣੀ ਪਾਣੀ ਹੋ ਗਿਆ ਚਾਰ ਚੁਫੇਰੇ। ਸਿਰਫ 2 ਘੰਟੇ ਦੀ ਬਾਰਿਸ਼ ਦੇ ਨਾਲ ਹੀ ਇੰਨਾ ਜ਼ਿਆਦਾ ਪਾਣੀ ਹੋ ਗਿਆ, ਝੋਨੇ ਵੀ ਡੁੱਬ ਗਏ ਨੇ। ਤੇ ਇੱਧਰ ਆਪਾਂ ਪੈਲੀ ਦੇ ਵਿੱਚ ਗਏ ਆਪਣੇ ਪਾਣੀ ਵੇਖਣ। ਉੱਚੇ ਨੀਵੇਂ ਥਾਂ ਦਾ ਵੀ ਥੋੜ੍ਹਾ ਹੋ ਜਾਂਦਾ, ਬੜਾ ਔਖਾ ਹੋ ਜਾਂਦਾ ਆ। ਉੱਚਾ ਥਾਂ ਵੀ ਰੁੜ ਕੇ ਤੇ ਨੀਵੇਂ ਥਾਂ ਦੇ ਵਿੱਚ ਚਲ ਜਾਂਦਾ ਆ ਤੇ ਫਿਰ ਦੋਵਾਂ ਬੰਨਿਓਂ ਨੁਕਸਾਨ ਹੋ ਜਾਂਦਾ ਆ। ਬਹੁਤ ਜ਼ਿਆਦਾ ਬਾਰਿਸ਼ ਹੋਈ ਤੇ ਇੱਧਰ ਪਿੱਛੋਂ ਪਾਣੀ ਆਉਂਦਾ ਸਾਰੀਆਂ ਪੈਲੀਆਂ ਦਾ ਹੀ, ਆਪਣਾ ਐਂਡ 'ਤੇ ਥਾਂ ਰਹਿ ਜਾਂਦਾ ਆ। ਤੇ ਇਹ ਇੱਥੋਂ ਕਾਫੀ ਝੋਨਾ ਰੁੜ ਗਿਆ ਥੱਲਿਓਂ ਤੇ ਪਾਣੀ ਬਹੁਤ ਜ਼ਿਆਦਾ ਤੇਜ਼ ਆ ਰਿਹਾ ਸੀ। ਇੱਧਰ ਫਿਰ ਮੈਂ ਵੇਖਿਆ ਵੀ ਇੱਧਰੋਂ ਅਜੇ ਥੋੜ੍ਹਾ ਹੀ ਪਾਣੀ ਟੁੱਟਿਆ ਹੋਇਆ ਸੀ ਤੇ ਇਹਨੂੰ ਮੈਂ ਟਾਈਮ ਦੇ ਨਾਲ ਹੀ ਮੈਂ ਆਖਿਆ ਬੰਨ੍ਹ ਦਈਏ। ਜੇ ਇਹਨੂੰ ਵੀ ਟਾਈਮ ਦੇ ਨਾਲ ਮੈਂ ਨਾ ਬੰਨ੍ਹਦਾ ਤੇ ਇਹ ਪਾਣੀ ਜ਼ਿਆਦਾ ਹੋ ਕੇ ਇੱਥੋਂ ਵੀ ਕਿੰਨਾ ਵਹਿਣ ਪੈ ਕੇ ਰੁੜ ਕੇ ਤੇ ਉੱਚਾ ਥਾਂ ਜਿਹੜਾ ਸੀ ਇੱਧਰੋਂ ਰੁੜ ਜਾਣਾ ਸੀ ਤੇ ਨਿਮਾਣ ਦੇ ਵਿੱਚ ਚਲ ਜਾਣਾ ਸੀ ਤੇ ਥੱਲੇ ਵੀ ਝੋਨਾ ਆ ਆਪਣਾ, ਉਹ ਵੀ ਦੱਬਿਆ ਜਾਣਾ ਸੀ। ਤੇ ਫਿਰ ਮੈਂ ਟਾਈਮ ਦੇ ਨਾਲ ਹੀ ਇਸ ਨੂੰ ਵੇਖ ਲਿਆ ਤੇ ਇਹਨੂੰ ਮੈਂ ਕਿਹਾ ਵੀ ਬੰਨ੍ਹ ਦਿੰਦੇ ਹਾਂ। ਤੇ ਫਿਰ ਮੈਂ ਛੇਤੀ ਛੇਤੀ ਦੇ ਵਿੱਚ ਥੋੜ੍ਹੀ ਮਿੱਟੀ ਜਿਹੜੀ ਲਾਗੋਂ ਲਾਈ, ਫਿਰ ਬਾਅਦ ਦੇ ਵਿੱਚ ਥੋੜ੍ਹੀ ਮਿੱਟੀ ਸਾਈਡ ਤੋਂ ਲੈ ਕੇ ਤੇ ਇਹਨੂੰ ਉੱਪਰ ਤੱਕ ਬੰਨ੍ਹਣਾ ਪੈਣਾ ਆ, ਤੇ ਨਹੀਂ ਤੇ ਪਾਣੀ ਦਾ ਵਹਾਅ ਫਿਰ ਜਦੋਂ ਮਤਲਬ ਬਾਰਿਸ਼ ਅਜੇ ਰੁਕੀ ਨਹੀਂ ਸੀ, ਥੋੜ੍ਹੀ ਦੇਰ ਵਾਸਤੇ ਰੁਕੀ ਸੀ ਤੇ ਬਾਰਿਸ਼ ਫੇਰ ਆ ਸਕਦੀ ਸੀ, ਬੱਦਲਵਾਈ ਬਣੀ ਹੋਈ ਸੀ। ਤੇ ਇੱਧਰ ਮੈਂ ਥੋੜ੍ਹਾ ਅੱਗੇ ਗਿਆ, ਇਹ ਤੀਸਰੀ ਜਗ੍ਹਾ ਤੋਂ ਵੀ ਆਪਣੀ ਪੈਲੀ 'ਚ ਨੀਵਾਂ ਥਾਂ ਨਾਲ ਲੱਗਦੀ ਸੀ। ਤੇ ਮੈਂ ਥੱਲੇ ਦੇਖ ਰਿਹਾ ਸੀ ਵੀ ਕਿੰਨਾ ਕੁ ਡੂੰਘਿਆਈ ਦੇ ਵਿੱਚ ਜਾ ਕੇ ਕਿੱਥੋਂ ਤੱਕ ਮਿੱਟੀ ਕੱਢਤੀ ਆ ਪਾਣੀ ਨੇ, ਤੇ ਬਹੁਤ ਜ਼ਿਆਦਾ ਮਤਲਬ ਡੂੰਘਿਆਈ ਦੇ ਵਿੱਚ ਮਿੱਟੀ ਕੱਢਤੀ। ਤੇ ਹੁਣ ਤੇ ਇੱਧਰੋਂ ਮਤਲਬ ਟਰੈਕਟਰ ਦਾ ਵੀ ਰਸਤਾ ਨਹੀਂ ਆ, ਇਹਨੂੰ ਬਾਅਦ ਵਿੱਚ ਬੰਨ੍ਹਣਾ ਬਹੁਤ ਮੁਸ਼ਕਲ ਹੋ ਜਾਣਾ ਆ। ਪਾਣੀ ਜਿੰਨੀ ਮਿੱਟੀ ਇੱਥੋਂ ਨਿਕਲੀ ਹੋਈ ਆ, ਇਹਨੂੰ ਬੰਨ੍ਹਣਾ ਬਹੁਤ ਹੀ ਮੁਸ਼ਕਲ ਹੋ ਜਾਣਾ ਆ। ਤੇ ਬਾਰਿਸ਼ ਦੇ ਨਾਲ ਦੋਵਾਂ ਤਿੰਨਾਂ ਜਗ੍ਹਾ ਤੋਂ ਥਾਂ ਰੁੜ ਗਿਆ ਹੈ। ਕੁਦਰਤ ਦੇ ਨਾਲ ਕੋਈ ਜ਼ੋਰ ਤਾਂ ਨਹੀਂ ਆਪਣਾ, ਪਰਮਾਤਮਾ ਚਲੋ ਜੇ ਕੋਈ ਆਪਣੇ ਚੰਗੇ ਵਾਸਤੇ ਹੀ ਕਰਦਾ, ਪਰ ਮੇਰਾ ਇੱਥੇ ਨੁਕਸਾਨ ਹੋ ਗਿਆ। ਉੱਪਰੋਂ ਵੀ ਮੇਰੀ ਜ਼ਮੀਨ ਜਿਹੜੀ ਸੀ ਇਹ ਰੁੜ ਕੇ ਤੇ ਥੱਲੇ ਚਲ ਗਈ ਤੇ ਥੱਲੇ ਵੀ ਬਹੁਤ ਜ਼ਿਆਦਾ ਮਿੱਟੀ ਮਤਲਬ ਜਾ ਕੇ ਤੇ ਉੱਧਰੋਂ ਵੀ ਨੁਕਸਾਨ ਹੋ ਗਿਆ ਮੇਰਾ।
ਇੱਧਰ ਪਾਣੀ ਬਹੁਤ ਜ਼ਿਆਦਾ ਹੀ ਮਤਲਬ ਤੇਜ਼ ਵਹਾ ਰਿਹਾ ਆ। 2 ਦਿਨ ਤੱਕ ਇਸ ਤਰ੍ਹਾਂ ਹੀ ਪਾਣੀ ਚੱਲਦਾ ਰਿਹਾ। ਬਹੁਤ ਦੂਰ ਤੱਕ ਜ਼ਮੀਨਾਂ ਨੇ ਪਿੱਛੇ, ਉੱਧਰ ਸਾਰਾ ਹੀ ਪਾਣੀ ਇੱਧਰਲੀ ਸਾਈਡ ਆਉਂਦਾ ਹੈ, ਇੱਧਰੋਂ ਵੀ ਰੁੜ ਗਿਆ। ਮੈਂ ਇੱਥੇ ਘੱਟੋ ਘੱਟ ਵੀ ਤੇ ਇੰਨਾ ਜ਼ਿਆਦਾ ਮੁੜ ਕੇ 2 ਦਿਨ ਤੱਕ ਨਿਵਾਣ ਹੋ ਜਾਂਦਾ ਆ ਕਿ ਟਰਾਲੀ ਟਰਾਲੀ ਮਿੱਟੀ ਦੀ ਦੋ ਦੋ ਪੈ ਜਾਂਦੀਆਂ ਨੇ ਅਤੇ ਫਿਰ ਜਾ ਕੇ ਇਹਨੂੰ ਬੰਨ੍ਹਣਾ ਪੈਂਦਾ ਆ। ਇੱਧਰ ਬਾਰਿਸ਼ ਤੋਂ ਬਾਅਦ 'ਚ ਮੈਂ ਗਿਆ ਆ, ਮੇਰੇ ਵਾਸਤੇ ਤੇ ਹੜ੍ਹ ਵਰਗੇ ਹਾਲਾਤ ਬਣ ਗਏ। ਇੱਧਰੋਂ ਜਿਹੜਾ ਉੱਪਰ ਵਾਲਾ ਥਾਂ ਸੀ ਨਾ, ਇਹ ਰੁੜ ਕੇ ਸਾਰਾ ਹੀ ਅਤੇ ਇਹ ਨਿਵਾਣ ਦੇ ਵਿੱਚ ਚਲ ਗਿਆ। ਉੱਪਰੋਂ ਵੀ ਨੁਕਸਾਨ ਹੋ ਗਿਆ ਅਤੇ ਥੱਲਿਓਂ ਵੀ ਦੂਜਾ ਜਾ ਕੇ ਮਿੱਟੀ ਜਾ ਕੇ ਝੋਨਾ ਦੱਬਿਆ ਹੋਇਆ ਕਿੰਨਾ ਹੀ ਆਹ ਤੁਸੀਂ ਦੇਖ ਸਕਦੇ ਜੇ। ਥੱਲੇ ਵੀ ਬਹੁਤ ਜ਼ਿਆਦਾ ਮਿੱਟੀ ਚਲ ਗਈ, ਕੁਛ ਝੋਨਾ ਦੱਬ ਗਿਆ। ਕਨਾਲ ਕਨਾਲ ਦੇ ਕਰੀਬ ਥਾਂ ਹੋਣਾ ਦੋਵਾਂ ਤਿੰਨਾਂ ਥਾਵਾਂ ਤੋਂ। ਮੈਂ ਤੁਹਾਨੂੰ ਇੱਕ ਜਗ੍ਹਾ ਤੋਂ ਵਿਖਾ ਰਿਹਾ, ਇੱਧਰ ਦੇਖੋ, ਉੱਪਰੋਂ ਵੀ ਮਿੱਟੀ ਰੁੜ ਕੇ ਮੇਰਾ ਨੁਕਸਾਨ ਹੋ ਗਿਆ ਅਤੇ ਇੱਧਰ ਥੱਲੇ ਵੀ ਜਾ ਕੇ ਝੋਨਾ ਦੱਬਿਆ ਗਿਆ। ਮੇਰੇ ਵਾਸਤੇ ਤੇ ਹੜ੍ਹ ਵਰਗੇ ਹਾਲਾਤ ਬਣ ਗਏ। ਬਹੁਤ ਹੀ ਮੁਸ਼ਕਿਲ ਹੋ ਜਾਂਦਾ ਆ ਇਹੋ ਜਿਹੇ ਥਾਂ ਵਾਸਤੇ। ਬਾਰਿਸ਼ ਜਦੋਂ ਆਉਂਦੀ ਆ ਅਤੇ ਬਹੁਤ ਜ਼ਿਆਦਾ ਆਈ ਇੱਧਰ ਉੱਪਰ ਵੀ। ਹੁਣ ਟਰੈਕਟਰ ਦਾ ਰਸਤਾ ਵੀ ਬੰਦ ਹੋ ਗਿਆ ਇੱਧਰੋਂ, ਨਾ ਹੀ ਟਰੈਕਟਰ ਦੇ ਨਾਲ ਇੱਥੇ ਮਿੱਟੀ ਪਾ ਸਕਦੇ ਹਾਂ। ਫਿਰ ਮੈਂ ਆਪ ਹੀ ਗੱਟੇ ਭਰ ਕੇ, ਜਿਨ੍ਹਾਂ ਨੂੰ ਤੋੜੇ ਵੀ ਕਹਿ ਦਈਦੇ ਆ, ਉਹ ਭਰ ਕੇ ਪਹਿਲੋਂ ਸਾਈਡਾਂ ਦੇ ਉੱਤੇ ਮੈਂ ਇੱਥੇ ਲਗਾਏ। ਫਿਰ ਬਾਲਟੀਆਂ ਦੇ ਨਾਲ ਲੈ ਕੇ ਗਿੱਲੀ ਮਿੱਟੀ ਉਹ ਲਾਈ ਆ, ਸਾਰੇ ਗੱਟੇ ਭਰ ਕੇ ਲਾਏ, ਤੁਸੀਂ ਵੇਖ ਸਕਦੇ ਜੇ। ਫਿਰ ਮੈਂ ਗਿੱਲੀ ਮਿੱਟੀ ਨਾਲ ਇਹਨੂੰ ਲਿੰਬ ਲਿੰਬ ਕੇ ਅਤੇ ਪੂਰਾ ਇਹਨੂੰ ਮਜ਼ਬੂਤ ਕਰਕੇ, ਗੋਲ ਕਰਕੇ ਉੱਪਰੋਂ ਬੰਨ੍ਹਿਆ, ਕਿਉਂਕਿ ਟਰੈਕਟਰ ਦਾ ਰਸਤਾ ਨਹੀਂ ਅਤੇ ਨਾ ਮੈਂ ਇੰਨੀ ਇੱਥੇ ਮਿੱਟੀ ਪਾ ਸਕਦੇ ਹਾਂ। ਬਹੁਤ ਹੀ ਨੁਕਸਾਨ ਹੋ ਗਿਆ ਅਤੇ ਬੜਾ ਔਖਾ ਰਿਹਾ ਬੰਨ੍ਹਣ ਵਾਸਤੇ ਵੀ। ਮੈਨੂੰ ਕਾਫੀ ਟਾਈਮ ਚਲੋ ਲੱਗਿਆ। ਦੋਵਾਂ ਤਿੰਨਾਂ ਥਾਵਾਂ ਤੋਂ ਹੀ ਫਿਰ ਮੈਂ ਇੱਕ ਜਗ੍ਹਾ ਤੋਂ ਫਿਰ ਵੀਡੀਓ ਦੀ ਸ਼ੂਟਿੰਗ ਕੀਤੀ। ਅਤੇ ਇਹ ਆ ਵੀ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦੀ ਆ। ਅੱਗੋਂ ਪਰਮਾਤਮਾ ਦੀ ਰਜ਼ਾ ਆ, ਉਹਦੇ ਵਿੱਚ ਆਪਾਂ ਨੂੰ ਖੁਸ਼ ਰਹਿਣਾ ਚਾਹੀਦਾ ਆ। ਚਲੋ ਕੋਈ ਸਾਡੇ ਭਲੇ ਵਾਸਤੇ ਹੀ ਕਰਦਾ ਆ। ਹੁਣ ਕੀ ਆਪਾਂ ਕਹਿ ਸਕਦੇ ਹਾਂ, ਵਾਹਿਗੁਰੂ ਮਿਹਰ ਕਰਨ ਸਾਰਿਆਂ ਦੇ ਉੱਤੇ। ਅਤੇ ਇਹਨੂੰ ਫਿਰ ਮੈਂ ਮਿੱਟੀ ਗਿੱਲੀ ਲਾ ਲਾ ਕੇ ਅਤੇ ਇਹਨੂੰ ਲਿੰਬ ਕੇ। ਚਲੋ ਜੀ, ਮਿਲਦੇ ਹਾਂ ਅਗਲੇ ਬਲੌਗ ਵਿੱਚ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ, ਬਾਏ ਬਾਏ, ਬਾਏ ਬਾਏ ਜੀ।